ਮੈਂ ਤੇਰੇ ਦੀ ਸੱਸ ਵੀ ਸੱਸ ਜੀ ਕੀ ਗੱਲ ਹੈ ਹਾਂਜੀ ਉਹ ਨਾ ਥੋੜੀ ਬਹੁਤ ਛੋਟੀ ਮੋਟੀ ਲੜਾਈਆਂ ਹੁੰਦੀਆਂ ਸੀ ਤੇ ਘਰੇ ਰਹਿੰਦਾ ਰਿਹਾ ਆ ਤੇ ਹੁਣ ਜੜੇ ਆ ਪਤਾ ਨਹੀਂ ਕੋਈ ਕੇਸ ਵਗੈਰਾ ਪਿਆ ਤੇ ਕਹਿੰਦੇ ਆ ਕਿ ਸਿਵਲ ਵਾਲੇ ਆ ਗਏ ਆ ਪਹਿਲਾਂ ਇੱਧਰ ਆਏ ਸੀ ਇੱਧਰੋਂ ਫੇਰ ਉਹ ਮੇਰੇ ਵੱਲ ਪਪਾ ਜੀ ਨੂੰ ਭੇਜ ਦਿੱਤਾ ਉਹਨਾਂ ਸੋਚਿਆ ਕਿ ਕੋਈ ਮਿਲਣ ਵਾਲੇ ਆਏ ਆ ਉਹ ਇਹਨਾਂ ਨੂੰ 26 ਫਰਵਰੀ ਨੂੰ ਘਰੋਂ ਲੈ ਗਏ ਆ ਸੰਦੀਪ ਨੂੰ ਪੀਸ ਵਾਲੇ ਹਾਂਜੀ ਸਿਵਲ ਵਿੱਚ ਹੀ ਉਹਨਾਂ ਦਾ ਨਾਮ ਹੀ ਅਮਨਦੀਪ ਸਿੰਘ ਕਿਥੋਂ ਆਇਸ ਅੰਮ੍ਰਿਤਸਰ ਉਹ ਕਹਿੰਦੇ ਉਹ ਕਹਿੰਦੇ ਕਿ ਸਾਡਾ ਮਾਤਾ ਥੋੜਾ ਜਿਹਾ ਕਾਮ ਆ ਵਾ ਤੁਸੀਂ ਸਾਡੇ ਭਰੋਸੇ ਤੇ ਮੁੰਡੇ ਨੂੰ ਭੇਜ ਦਿਓ ਅਈ ਇਹਨੂੰ ਕੁਛ ਨਹੀਂ ਹੋਣ ਦਾਂਗੇ ਜੋ ਕੁਛ ਵੀ ਹੋਏਗਾ ਪਹਿਲਾਂ ਸਾਡੇ ਨਾਲ ਹੋਏਗਾ ਫਿਰ ਇਹਦੇ ਨਾਲ ਹੋਏਗਾ ਤੇ ਅੱਜ ਜਦੋਂ ਰਾਤੀ ਗੱਲ ਹੋਈ ਆ ਤੇ ਉਹਨ ਕੋਈ ਵੀ ਮਤਲਬ ਕਿ ਉਹਨਾਂ ਨੇ ਕਿਹਾ ਆਪਾਂ ਛੇਤੀ ਛੇਤੀ ਚੱਲੇ ਆ ਹੁਣ ਤੁਸੀਂ ਹਾਲ ਫੋਨ ਨਾ ਕਰਿਓ ਉਸ ਤੋਂ ਬਾਅਦ ਕੱਲੇ ਡੈੱਡ ਬੋਡੀ ਮਿਲੀ ਸ਼ੇਰੇ ਦੀ ਉਹ ਕਿੱਦਾਂ ਉਹ ਕਿੱਥੇ ਗਏ ਚਾਰ ਜਨੇ ਜਿਹੜੇ ਪੰਜ ਜੋਂ ਉਹਨਾਂ ਦੀ ਪੂਰੀ ਟੀਮ ਗਈ ਰਹੀ ਨਾਲ ਉਹ ਕਿਉਂ ਨਹੀਂ ਗਏ ਮਿਸ਼ਨ ਤੇ ਇਹਨੂੰ ਸ਼ੇਰੇ ਨੂੰ ਕੱਲੇ ਨੂੰ ਲੈ ਕੇ ਗਏ ਆ ਲੈ ਕੇ ਗਏ ਰਮਦਾਸ ਤੇ ਉਹਦੇ ਵਿੱਚਕਾਰ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਰਮਦਾਸ ਵਾਲਿਆਂ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਤੁਹਾਡਾ ਬੱਚਾ ਸ਼ੇਰੇ ਦੀ ਡੈੱਥ ਹੋ ਗਿਆ ਤੇ ਆਪਾਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਅਜਨਾਲੇ ਲੈ ਕੇ ਗਏ ਆ ਹਾਂਜੀ 26 ਤਰੀਕ ਨੂੰ ਆਇਆ ਸੀ ਮੈਂ ਹਾਂਜੀ 26 ਫਰਵਰੀ ਨੂੰ ਲੈ ਕੇ ਆਏ 26 ਫਰਵਰੀ ਦਾ ਗਿਆ ਸੀ ਹਾਂਜੀ ਤੇ ਕਾਫੀ ਦੇਰ ਤੋਂ ਮਤਲਬ ਕਿ ਚੋਲੋ ਮਾੜਾ ਮोटा ਹੁੰਦਾ ਹੀ ਉਹ ਕੋਈ ਗੱਲ ਨੂੰ ਨਿਪਟ ਜਾਂਦਾ ਸੀ ਉਹਨਾਂ ਨੇ ਸਾਨੂੰ ਮੁਲਾਜ਼ਮ ਹੀ ਦੱਸਿਆ ਆਪਣੇ ਵੱਲੋਂ ਛੇਰਾ ਚ ਲੱਗਾ ਨਾ ਹਾਂਜੀ ਤੇ ਜਿਹੜੀ ਪ੍ਰੈਗਿਆ ਜਾਨਵਾ ਅੰਮ੍ਰਿਤਸਰ ਦੀ ਪਹਿਲਾਂ ਉਹ ਹੀ ਉੱਥੇ ਉਹ ਬਦਲੀ ਹੋ ਕੇ ਚਲ ਗਈ ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ ਉਹਨਾਂ ਕੋਲ ਹੀ ਪਹਿਲਾ ਛੇਰੇ ਦਾ ਕੇਸ ਤੋ ਕਹਿੰਦੇ ਕੋਈ ਸ਼ਹਿਰ ਵਿੱਚੋਂ ਤੁਹਾਡੇ ਉਹ ਹੋਏ ਦਾਵਾ ਮਤਲਬ ਕਿ ਪੈਸਿਆਂ ਦਾ ਘਪਲਾ ਹੋਇਆ ਦਾ ਨਕਲੀ ਨੋਟਾਂ ਤੇ ਤੇਰੇ ਦਾ ਮਤਲਬ ਕਿ ਇਹਦੇ ਕੋਈ ਜਾਂਚ ਪੜਤਾਲ ਕਰਨੀ ਆਪਾਂ ਉਹ ਇੱਕ ਦੋ ਜਾਂਚ ਪੜਤਾਲ ਕਰਾਂਦੇ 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 ਕਾਫੀ ਉਹਨਾਂ ਨੇ ਵੱਡਿਆਂ ਨਾਲ ਕਰਨ ਲੱਗ ਪਿਆ ਉਹਨਾਂ ਨੇ ਕਿਹਾ ਇਹ ਕਿ ਛੋਟਾ ਜਿਹਾ ਕੰਮ ਹੈ ਮਾਤਾ ਚਾਰ ਦਿਨ ਪਹਿਲਾਂ ਆਏ ਆ ਰੋਟੀ ਦਾ ਟਿਕਾ ਖੋਖਾਦੀ ਉਹਨਾਂ ਨੇ ਤਿੰਨ ਜਣੇ ਆਏ ਤਿੰਨ ਮੁਲਾਜ਼ਮ ਨਾਲ ਸ਼ੇਰਾ ਆ ਜਾਂਦਾ ਸੀ ਤੁਹਾਡਾ ਜਵਾਈ ਉਹਨਾਂ ਨੂੰ ਜਾਣਦੇ ਪੁਲਿਸ ਵਾਲਿਆਂ ਨੂੰ ਉਹਨਾਂ ਨਾਲ ਮਹੀਨੇ ਤੋਂ ਹੀ ਵਕ ਵੀ ਸੀ ਉਹਦੇ ਪਹਿਲਾਂ ਨਹੀਂ ਹੈਗੀ ਜਿਹੜੇ ਨਾਲ ਲੱਗੇ ਹਾਂਜੀ ਪਹਿਲਾਂ ਨਹੀਂ ਹੈਗੀ ਕੌਣ ਕੀ ਜਾਂਦੇ ਤੁਸੀਂ ਆਪਾਂ ਇਨਸਾਫ ਚਾਹੁੰਦੇ ਆ ਹਨੂ ਉਹ ਆ ਕੇ ਦੱਸਣ ਸਾਡੇ ਮੁੰਡੇ ਨਾਲ ਕੀ ਕੀਤਾ ਉਹਨਾਂ ਨੇ ਕਿਉਂ ਲੈ ਕੇ ਗਏ ਉਹਨੂੰ ਕਿਹੜੇ ਕੇਸ ਚ ਲਾ ਕੇ ਗਏ ਸਤਿਕਾਰ ਸਿਰ ਕਰ ਚੋ ਹਾਂਜੀ ਮੰਮੀ ਅੱਜ ਆਂਦੀ ਆ ਫੇਰ ਮੰਮੀ ਵਿਚਾਰੀ ਘਰੇ ਨਹੀਂ ਐ ਹਾਂਜੀ ਵਾਹ ਵੀ ਘੇਰੀ ਕਰਾਂਗੇ ਤੁਸੀਂ ਕੀ ਲਗਦੇ ਹੋ ਤੇ ਮੈਂ ਬ੍ਰਦਰ ਲਗਦਾ ਹਾਂ ਬ੍ਰਦਰ ਲਗਦਾ ਕੀ ਗੱਲ ਹੋਈ ਸਾਰੀ ਸਰ ਗੱਲ ਕੋਈ ਨਹੀਂ ਹੋਈ ਉਹ ਤੋਂ ਆਪਣੇ ਉੱਥੋਂ ਸੌਰੀਆ ਕਰ ਤੋਂ ਗਿਆ ਆ ਤੇ ਸਵੇਰੇ ਹਨ ਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਕਿਸ ਨੇ ਮਾਰਤਾ ਆ ਉਹਨੂੰ ਕਿਹੜਾ ਕਿੰਨੇ ਮਾਰਿਆ ਬਲ ਆਪਾਂ ਇਹੀ ਪ੍ਰਸ਼ਾਸਨਕ ਇਹੀ ਮੰਗ ਕਰਦੇ ਆ ਨਾਲ ਇਨਸਾਫ ਚਾਹੀਦਾ ਵੱਤ ਉਹ ਜਿੰਨਾ ਨੇ ਉਹਨੂੰ ਮਾਰਿਆ ਤੇ ਜਿਹਨਾਂ ਨੇ ਉਹਨੂੰ ਸੱਦਿਆ ਇਹ ਗੱਲ ਕੱਲ ਦੀ ਗੱਲ ਹੈਗੀ ਅਜੀਤੀ ਲਾ ਇਹ ਰੇਖਾ ਨਾਲ ਕੱਲ ਵੀ ਗੱਲ ਜੇ ਕਿਹੜੀ ਜਗ੍ਹਾ ਦੀ ਗੱਲ ਹੈ ਇਹ ਗੱਲ ਹੈ ਕਿ ਦੇ ਜਨਾਲੇ ਬਣੀ ਸੈਡ ਨੂੰ ਦੱਸ ਦੇ ਤੇ ਜਨਾਲੇ ਜਦੋਂ 10 ਵਜੇ ਸੈਡ ਤੇ ਕੀ ਪਤਾ ਕਿ ਪੁਲਿਸ ਕੀ ਕਹਿੰਦੀ ਤੁਹਾਨੂੰ ਕੋਈ ਚ ਨੇ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੁਣ ਪੋਸਟਮਾਰਟ ਮੋਂਗ ਲਾਸ਼ ਆ ਗਈ ਘਰ ਹਾਂਜੀ ਤੇ ਸਸਕਾਰ ਵਾਲੋ ਕੀ ਕਹਿੰਦੇ ਸਸਕਾਰ ਅਜੇ ਵੀ ਜੇ ਕਰਨਾ ਮम्मा ਇਹ ਨੀਤ ਤੇ ਮम्मा ਆਣ ਕੇ ਤੇ ਸਸਕਾਰ ਕਰਨਾ